AMRITSAR ਦੇ ਵਿੱਚ ਸਰਾਵਾਂ ਦੇ ਵਿੱਚ ਹੋ ਰਹੀ ਵੱਡੇ ਪੱਧਰ ਦੀ ਧੋਖਾਧੜੀ ਨੂੰ ਲੈ ਕੇ ਮਾਮਲਾ ਕਾਫੀ ਭਖ ਗਿਆ ਹੈ। ਦੱਸ ਦਈਏ ਕਿ AMRITSAR ਦੇ ਵਿੱਚ ਸਾਰਾਗੜ੍ਹੀ ਜਿਹੜੀ ਸਰਾਂ ਆ, ਉਸ ਦੇ ਵਿੱਚ ਠੱਗੀ ਦਾ ਮਾਮਲਾ ਸਾਹਮਣੇ ਆਇਆ। CYBER ਠੱਗਾਂ ਦੇ ਵੱਲੋਂ ਵੱਡੇ ਪੱਧਰ ਦੀ ਠੱਗੀ ਮਾਰੀ ਜਾ ਰਹੀ ਹੈ ਔਰ ਕਈ ਸ਼ਰਧਾਲੂਆਂ ਨੂੰ ਆਪਣਾ ਸ਼ਿਕਾਰ ਬਣਾਇਆ ਜਾ ਰਿਹਾ ਹੈ, ਜਿਸ ਦਾ ਮਾਮਲਾ ਹੁਣ ਕਾਫੀ ਭਖਿਆ ਹੋਇਆ। ਤੁਹਾਨੂੰ ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਠੱਗੀ ਜਿਹੜੀ ਆ ਉਹ CYBER ਠੱਗਾਂ ਦੇ ਵੱਲੋਂ ਮਾਰੀ ਜਾ ਰਹੀ ਹੈ। ਜਾਣਕਾਰੀ ਇਸ ਬਾਬਤ ਸਾਹਮਣੇ ਆਈ ਹੈ, ਜਿੱਥੇ AMRITSAR ਸਾਰਾਗੜ੍ਹੀ ਸਰਾਂ ਦੀ ਬੁਕਿੰਗ ਦੇ ਨਾਮ ਤੇ ਸ਼ਰਧਾਲੂਆਂ ਨਾਲ ਠੱਗੀ ਮਾਰੀ ਗਈ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਰ ਰੋਜ਼ ਲੱਖਾਂ ਦੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਹਨ। ਦੂਰੋਂ ਦਰਾਡੋਂ ਇੱਥੋਂ ਪਹੁੰਚਣ ਵਾਲੀਆਂ ਸੰਗਤਾਂ ਪਹਿਲਾਂ ਹੀ ਬੁਕਿੰਗ ਕਰਾਉਂਦੀਆਂ ਹਨ, ਪਰ ਉਹਨਾਂ ਨਾਲ ਕਈ ਵਾਰ ਠੱਗੀ ਦੇ ਮਾਮਲੇ ਸਾਹਮਣੇ ਆਉਂਦੇ ਨੇ। ਇਸ ਦੇ ਚੱਲਦੇ ਸੰਗਤਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਆਸਥਾ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੀਆਂ ਸੰਗਤਾਂ ਨਾਲ ਠੱਗੀ ਹੋਣਾ ਬੇਹੱਦ ਚਿੰਤਾ ਦਾ ਵਿਸ਼ਾ ਹੈ। ਮੈਨੇਜਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਲੋਕ ਆਪਣੀ ਆਸਥਾ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਮੱਥਾ ਟੇਕਣ ਆਉਂਦੇ ਨੇ, ਲੇਕਿਨ ਕੁਝ CYBER ਠੱਗਾਂ ਨੇ ਉਹਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਲਿਆ ਹੈ ਅਤੇ ਫਿਲਹਾਲ ਸਾਰਾਗੜ੍ਹੀ ਸਰਾ ਅਤੇ ਮਾਤਾ ਗੰਗਾ ਜੀ ਨਿਵਾਸ ਤੋਂ ਸਰਾਵਾਂ ਹੀ ਉਹਨਾਂ ਦੀਆਂ ਆਨਲਾਈਨ ਕਮਰੇ ਬੁੱਕ ਕਰਦੀਆਂ ਹਨ। ਲੇਕਿਨ ਸ੍ਰੀ ਹਰਗੋਬਿੰਦ ਸਾਹਿਬ ਸਰਾ, ਜਿਸ ਵਿੱਚ ਕਿ ਆਨਲਾਈਨ ਕਮਰਾ ਵੀ ਬੁੱਕ ਨਹੀਂ ਹੁੰਦਾ, ਲੇਕਿਨ CYBER ਠੱਗਾਂ ਵੱਲੋਂ ਉਸ ਸਰਾ ਦੀਆਂ ਫੋਟੋਆਂ ਖਿੱਚ ਕੇ ਆਪਣੇ ਵੱਖਰੀ ਵੈਬਸਾਈਟ ਤਿਆਰ ਕਰਕੇ ਸ਼ਰਧਾਲੂਆਂ ਨਾਲ ਠੱਗੀ ਮਾਰੀ ਜਾ ਰਹੀ ਹੈ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ। ਉਹਨਾਂ ਨੇ ਕਿਹਾ ਕਿ ਅਜਿਹੇ ਲੋਕ ਜੋ ਸੰਗਤਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਦੇ ਨੇ, ਉਹ ਬਖਸ਼ੇ ਨਹੀਂ ਜਾਣਗੇ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਆਪਣੀਆਂ ਸੰਗਤਾਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਆਨਲਾਈਨ ਧੋਖੇ ਤੋਂ ਬਚਣ ਅਤੇ ਉਹਨਾਂ ਪਹਿਲਾਂ ਪੜਤਾਲ ਕੀਤੀ ਬਿਨਾਂ ਹੀ ਤੁਸੀਂ ਵੈਬਸਾਈਟ ਤੇ ਪੈਸੇ ਨਾ ਭਰੋ ਔਰ ਜਿਹੜੀ ਵੈਬਸਾਈਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਈ ਗਈ ਹੈ, ਉਸ ਵੈਬਸਾਈਟ ਦੀ ਜਾਂਚ ਕਰਨ ਤੋਂ ਬਾਅਦ ਹੀ ਪੈਸੇ ਭੇਜ ਕੇ ਬੁਕਿੰਗ ਕਰਵਾਓ। ਤੇ ਦੱਸ ਦਈਏ ਕਿ ਹੁਣ ਇਹ ਬੇਹੱਦ ਵੱਡਾ ਜਿਹੜਾ ਮਾਮਲਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਚਿੰਤਾ ਜਤਾਈ ਜਾ ਰਹੀ ਹੈ। SGPC ਦੇ ਧਿਆਨ ਵਿੱਚ ਇਹ ਮਾਮਲਾ ਆਇਆ। ਸਰਾਵਾਂ ਦੇ ਵਿੱਚ ਰੁਕਣ ਦੇ ਲੋਕ ਉੱਥੇ ਸ਼ਰਧਾਲੂ ਪੈਸੇ ਭਰਦੇ ਨੇ, ਪਰ ਉਹ CYBER ਠੱਗਾਂ ਨੂੰ ਪੈਸੇ ਭੇਜ ਰਹੇ ਨੇ ਕਿਉਂਕਿ ਉਹ ਠੱਗੀ ਦਾ ਸ਼ਿਕਾਰ ਹੋ ਰਹੇ ਨੇ, ਜਿਸ ਨੂੰ ਲੈ ਕੇ ਚਿੰਤਾ ਜਿਹੜੀ ਆ ਉਹ ਜਤਾਈ ਜਾ ਰਹੀ ਹੈ। CYBER ਠੱਗਾਂ ਵੱਲੋਂ ਭੋਲੇ ਭਾਲੇ ਸ਼ਰਧਾਲੂਆਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ, ਮੈਨੇਜਰ ਗੁਰਪ੍ਰੀਤ ਸਿੰਘ ਦੇ ਵੱਲੋਂ ਖੁਲਾਸਾ ਕੀਤਾ ਗਿਆ। ਤਾਂ ਹਾਲਾਂਕਿ ਤੁਸੀਂ ਸੁਣ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਕੀ ਕੁਝ ਬਿਆਨ ਦਿੱਤੇ ਗਏ ਨੇ, ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਤੇ ਇਹ ਮਾਮਲਾ ਕਾਫੀ ਭਖਿਆ ਹੋਇਆ ਹੈ। ਇਸ ਮਾਮਲੇ ਨੂੰ ਲੈ ਕੇ ਚਿੰਤਾ ਜਿਹੜੀ ਆ ਜਤਾਈ ਜਾ ਰਹੀ ਹੈ। ਦੱਸ ਦਈਏ ਕਿ AMRITSAR ਸਾਰਾਗੜ੍ਹੀ ਸਰਾ ਦੀ ਬੁਕਿੰਗ ਦੇ ਨਾਮ ਦੇ ਉੱਤੇ ਸ਼ਰਧਾਲੂਆਂ ਨਾਲ ਠੱਗੀ ਹੋ ਰਹੀ ਹੈ। ਸਾਰਾਗੜ੍ਹੀ ਜਿਹੜੀ ਸਰਾ ਆ, ਉਸ ਦੇ ਉੱਤੇ ਜੋ ਹੈ ਵੈਬਸਾਈਟ ਦੇ ਉੱਤੇ ਇਹਨਾਂ ਨੇ ਆਪਣੀਆਂ ਫੋਟੋਜ਼ ਅਪਲੋਡ ਕੀਤੀਆਂ ਨੇ CYBER ਠੱਗਾਂ ਨੇ, ਔਰ ਉਸ ਤੋਂ ਬਾਅਦ ਠੱਗਾਂ ਨੂੰ ਜੋ ਹੈ ਲੋਕਾਂ ਨੂੰ ਸ਼ਿਕਾਰ ਬਣਾਉਣ ਦਾ ਮੌਕਾ ਮਿਲ ਜਾਂਦਾ ਹੈ। ਉਸ ਤੋਂ ਬਾਅਦ ਦੱਸ ਦਈਏ ਕਿ ਹੁਣ ਇਹ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਹੈ ਤੇ ਹੁਣ ਮੈਨੇਜਰ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਤੁਸੀਂ ਇੱਕ ਵਾਰ ਬਿਆਨ ਸੁਣ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਮੈਂ ਐਡੀਸ਼ਨਲ ਮੈਨੇਜਰ ਦਰਬਾਰ ਸਾਹਿਬ, ਮੇਰੇ ਕੋਲ ਨਿਵਾਸਾਂ ਦਾ ਜਿਹੜਾ ਉਹ ਮੈਨੇਜਮੈਂਟ ਦਾ ਮੈਂ ਕੰਮ ਕਰ ਰਿਹਾ।
ਭਾਜੀ, ਕਾਫੀ ਦੇਰ ਤੋਂ ਸਾਰਾਗੜ੍ਹੀ ਨਿਵਾਸ ਦੀ ਬੁਕਿੰਗ ਜਿਹੜੀ ਆਨਲਾਈਨ, ਉਹਦੇ 'ਚ ਸਾਈਬਰ ਫਰਾਡ ਦੇ ਅਨੇਕਾਂ ਮਾਮਲੇ ਹੋ ਚੁੱਕੇ। ਤਾਜ਼ਾ ਘਟਨਾ ਕੀ ਵਾਪਰੀ?
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦੂਰ ਦੁਰਾਡਿਆਂ ਤੋਂ ਨਤਮਸਤਕ ਹੋਣ ਲਈ ਇੱਥੇ ਆਉਂਦੀਆਂ ਹਨ ਅਤੇ ਲੋਕਾਂ ਦੀ ਬੜੀ ਸ਼ਰਧਾ ਹੁੰਦੀ ਹੈ ਕਿ ਸਾਨੂੰ ਰਹਿਣ ਦਾ ਪ੍ਰਬੰਧ, ਸਾਨੂੰ ਸਰਾਵਾਂ ਦੇ ਵਿੱਚ ਹੀ ਜਿਹੜੀ ਰਿਹਾਇਸ਼ ਮਿਲੇ। ਇਹਦੇ ਨਾਲ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸਰਾਵਾਂ, ਮਾਤਾ ਗੰਗਾ ਜੀ ਨਿਵਾਸ ਅਤੇ ਸਾਰਾਗੜ੍ਹੀ ਨਿਵਾਸ, ਜਿਹੜੀ ਆ ਉਹ ਔਨਲਾਈਨ ਸੰਗਤਾਂ ਦੀ ਸਹੂਲਤ ਵਾਸਤੇ ਕੀਤੀ ਗਈਆਂ। ਪਰੰਤੂ ਇਸ ਦੇ ਬਾਵਜੂਦ ਜਿਹੜੀ ਸੰਗਤਾਂ ਨੂੰ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਦੀ ਆ, ਉਹਦੇ ਨਾਲ ਜਿਹੜੇ ਸਾਈਬਰ ਠੱਗ ਆ ਉਹ ਵੀ ਐਕਟਿਵ ਹੋ ਜਾਂਦੇ ਆ। ਤਕਰੀਬਨ ਸਾਲ ਕੁ ਪਹਿਲਾਂ ਵੀ ਇਹੋ ਜਿਹੇ ਮਾਮਲੇ ਸਾਰਾਗੜ੍ਹੀ ਨਿਵਾਸ 'ਤੇ ਆਏ ਸੀ, ਜੋ ਸਾਈਬਰ ਠੱਗ ਸਾਰਾਗੜ੍ਹੀ ਨਿਵਾਸ 'ਤੇ ਜਿਹੜੀਆਂ ਸਾਡੀਆਂ ਔਨਲਾਈਨ ਸਰਾਵਾਂ ਉਹਨਾਂ ਦੇ ਨਾਂ 'ਤੇ ਠੱਗੀ ਮਾਰ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਹਨ। ਇੱਥੋਂ ਤੱਕ ਹੀ ਨਹੀਂ ਕਿ ਉਹ ਆਪਣੇ ਸਿਰਫ ਕਿਰਾਏ ਤੱਕ ਸੀਮਿਤ ਨਹੀਂ ਰਹਿੰਦੇ, ਉਹ ਲੋਕਾਂ ਦਾ ਜਿਹੜਾ ਵੀ ਜਿੰਨਾ ਉਹਨਾਂ ਦੇ ਅਕਾਊਂਟ 'ਚ ਪੈਸਾ ਹੁੰਦਾ ਉਹ ਸਾਰਾ ਦਾ ਸਾਰਾ ਆਪਣੇ ਖਾਤੇ 'ਚ ਟ੍ਰਾਂਸਫਰ ਕਰਾ ਦਿੰਦੇ ਨੇ। ਇਸ ਦੇ ਤਹਿਤ ਅਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤਾਂ ਵੀ ਦੇ ਚੁੱਕੇ ਹਾਂ, ਵਰਬਲੀ ਵੀ ਆਪ ਵੀ ਜਾ ਕੇ ਮਿਲ ਚੁੱਕੇ ਹਾਂ, ਪਰੰਤੂ ਅਜੇ ਤੱਕ ਸਰਕਾਰ ਵੱਲੋਂ ਉਹਨਾਂ ਦਾ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਦਾ। ਬੰਦੇ ਉਸੇ ਤਰ੍ਹਾਂ ਹੀ 2-4 ਮਹੀਨੇ ਵਿੱਚ ਬੰਦ ਹੋ ਜਾਂਦੇ ਆ। ਫਿਰ ਅੱਜ ਤਕਰੀਬਨ ਹੁਣ 3-4 ਦਿਨ ਪਹਿਲਾਂ 2-3 ਮਾਮਲੇ ਦੁਬਾਰਾ ਫਿਰ ਸਾਹਮਣੇ ਆਏ ਆ। ਇੱਕ ਤੇ ਸਾਰਾਗੜ੍ਹੀ ਨਿਵਾਸ ਦੇ ਦੋ ਮਾਮਲੇ ਆ, ਇੱਕ ਗੁਰੂ ਹਰਗੋਬਿੰਦ ਨਿਵਾਸ, ਜਿਹੜੀ ਕਿ ਸਾਡੀ ਸਰਾਂ ਔਨਲਾਈਨ ਵੀ ਨਹੀਂ ਆ, ਉਹ ਸਾਈਬਰ ਠੱਗ ਸਾਡੀਆਂ ਸਰਾਵਾਂ ਦੀਆਂ ਫੋਟੋਆਂ ਖਿੱਚਦੇ ਆ, ਸਾਡੀਆਂ ਸਰਾਵਾਂ ਦੇ ਜਿਹੜੇ ਆ ਕਮਰੇ ਆ ਉਹਨਾਂ ਦੇ ਅੰਦਰ ਜਾ ਕੇ ਫੋਟੋ ਖਿੱਚ ਕੇ ਉਹ ਵੈਬਸਾਈਟ 'ਤੇ ਆਪਣੀ ਵੈਬਸਾਈਟ ਜਾਅਲੀ ਕ੍ਰੀਏਟ ਕਰਕੇ ਸੰਗਤਾਂ ਨੂੰ ਭਰਮਾਉਂਦੇ ਆ ਜੀ ਤੁਹਾਨੂੰ ਆਉਂਦਿਆਂ ਕਮਰਾ ਮਿਲ ਜੂਗਾ। ਜੇ ਕੋਈ ਕਹਿੰਦਾ ਸਾਡੀ ਬੁਕਿੰਗ ਨਹੀਂ ਹੋਈ, ਉਹਨਾਂ ਨੂੰ ਫੇਰ ਕਹਿੰਦੇ ਆ ਤੇ ਅਸੀਂ QR code ਭੇਜਦੇ ਆ, ਤੁਸੀਂ ਦੁਬਾਰਾ ਇਹ 'ਚ ਪੈਸੇ ਪਾ ਦਿਓ। ਤੇ ਸੰਗਤਾਂ ਜਿਹੜੀਆਂ ਲਗਾਤਾਰ ਠੱਗੀ ਦਾ ਸ਼ਿਕਾਰ ਹੋਈ ਜਾਂਦੀਆਂ। ਮੇਰੀ ਜਿੱਥੇ ਸੰਗਤਾਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਵੀ ਆ ਤੇ ਬੇਨਤੀ ਵੀ ਆ ਕਿ ਘੱਟੋ ਘੱਟ ਜਿਹੜੇ ਇਹੋ ਜਿਹੇ ਸਾਈਬਰ ਠੱਗ ਆ ਉਹਨਾਂ ਦੀ ਠੱਗੀ ਦਾ ਸ਼ਿਕਾਰ ਨਾ ਬਣੋ। ਸਰਕਾਰਾਂ ਵੱਲੋਂ ਆਪਾਂ ਜਦੋਂ ਕੋਈ ਕਾਲ ਕਰਦੇ ਹਾਂ, ਸਰਕਾਰਾਂ ਸਾਨੂੰ ਅਵੇਅਰ ਕਰਦੀਆਂ ਕਿ ਜਿਹੜੇ ਸਾਈਬਰ ਠੱਗ ਆ ਉਹ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਆ, ਤੁਸੀਂ ਤੁਹਾਨੂੰ ਕੋਈ KYC ਜਾਂ ਕੋਈ ਹੋਰ ਤੁਹਾਨੂੰ ਮਿਲਦੀ ਆ ਤੇ ਉਹਦੇ 'ਤੇ ਕੋਈ ਗੌਰ ਨਾ ਕੀਤਾ ਜਾਵੇ, ਇਹ ਸਾਈਬਰ ਠੱਗ। ਪਰੰਤੂ ਜਿਹੜੇ ਲੋਕ ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ ਹੈਗਾ, ਉਹ ਸਾਈਬਰ ਠੱਗਾਂ ਦਾ ਸ਼ਿਕਾਰ ਝੱਟ ਹੋ ਜਾਂਦੇ ਆ। ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾ ਨਾਲ ਜਿਹੜੇ ਲੋਕ ਸੇਵਾ ਭਾਵਨਾ ਨਾਲ ਇੱਥੇ ਦਰਸ਼ਨ ਕਰਨ ਨੇ, ਉਹਨਾਂ ਦੇ ਮਨਾਂ ਨੂੰ ਬਹੁਤ ਹੀ ਠੇਸ ਪਹੁੰਚਦੀ ਆ। ਮੈਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਅਪੀਲ ਕਰਦਾ ਕਿ ਕਿਰਪਾ ਕਰਕੇ ਇਹੋ ਜਿਹੇ ਸਾਈਬਰ ਠੱਗਾਂ ਨੂੰ ਠੱਲ ਪਾਈ ਜਾਵੇ ਤਾਂ ਜੋ ਲੋਕ।
ਜਿਹੜਾ ਹੁਣ ਨਵਾਂ ਮਾਮਲਾ ਸਾਹਮਣੇ ਆਇਆ, ਪਤਾ ਲੱਗਿਆ ਵਿਅਕਤੀ ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲਾ ਹੈ, ਕੀ ਨੰਬਰ ਹੈ ਉਹਦਾ?
ਇਹ ਐਕਚੁਅਲੀ ਨੰਬਰ ਉਹਦਾ ਅਜੇ ਵੀ ਚੱਲਦਾ, ਕਾਲ ਮੈਂ ਹੁਣੇ ਕਰਕੇ ਵੇਖੀ, ਫਿਲਹਾਲ ਉਹਦੀ ਡਾਇਰੈਕਟ ਕਾਲ ਨਹੀਂ ਹੁੰਦੀ, WhatsApp 'ਤੇ ਕਾਲ ਉਹ ਚੁੱਕਦਾ। ਜਦੋਂ ਆਣ ਕੇ ਜਿਹੜੀ ਸੰਗਤ ਸਾਰਾਗੜ੍ਹੀ ਨਿਵਾਸ ਉਹਨੂੰ ਦੁਬਾਰਾ ਕਾਲ ਕਰਦੀ, ਉਹਨੂੰ ਪਤਾ ਲੱਗ ਜਾਂਦਾ ਕਿ ਸੰਗਤ ਉੱਥੇ ਪਹੁੰਚ ਗਈ ਹੈ, ਉਦੋਂ ਉਸ ਟਾਈਮ 'ਤੇ ਉਹ ਫੋਨ ਬੰਦ ਕਰ ਲੈਂਦਾ। ਹੁਣ ਵੀ ਜਿਹੜਾ ਫੋਨ ਉਹਦਾ ਚੱਲਦਾ, ਪਰ ਫੋਨ ਤਕਰੀਬਨ ਆਊਟ ਆਫ ਸਟੇਟ ਹੀ ਲੱਗਦਾ ਕੋਈ, ਕਿਉਂਕਿ ਇੱਥੋਂ ਦੀ ਭਾਸ਼ਾ ਨਹੀਂ ਬੋਲਦੇ ਜਿਹੜਾ ਕਾਲਰ ID ਵਾਲੇ।
ਤੇ ਇਹਦੇ ਤੇ ਸਰਕਾਰ ਨੂੰ ਚਾਹੀਦਾ ਕਿ ਇਹਨੂੰ ਠੱਲ੍ਹ ਪਾਈ ਜਾਵੇ।
ਇਹ ਹੁਣ ਅਕਾਊਂਟ ਬੰਦ ਕਰਾਉਣ ਦੇ ਵੀ ਯਤਨ ਕੀਤਾ ਜਾਊਗਾ, ਪੁਲਿਸ ਨੂੰ ਕੰਪਲੇਂਟ?
ਸਾਡੇ ਹਾਂਜੀ, ਬਿਲਕੁਲ ਕੀਤਾ ਜਾਊਗਾ। ਅਸੀਂ ਆਪਣੀ ਰਿਟਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਿਟਨ ਕੰਪਲੇਂਟ ਦੁਬਾਰਾ ਕਰਕੇ ਆਵਾਂਗੇ। ਸਾਡਾ IT wing ਆ, ਅਸੀਂ ਉਹਨਾਂ ਨੂੰ ਵੀ ਹਦਾਇਤ ਕੀਤੀ ਆ ਕਿ ਜਿਹੜੇ ਇਹੋ ਜਿਹੀਆਂ ਜਾਅਲੀ ਵੈਬਸਾਈਟ ਬਣੀਆਂ ਵਾ, ਉਹਨਾਂ ਨੂੰ ਤੁਰੰਤ ਹੀ ਬੰਦ ਕੀਤਾ ਜਾਵੇ। ਇਹ ਤਕਰੀਬਨ ਗੂਗਲ ਤੇ ਅਸੀਂ ਜਦੋਂ ਰਿਕੁਐਸਟ ਪਾਉਂਦੇ ਹਾਂ ਕਿ ਇਹ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਰਾਵਾਂ ਜਿਹੜੀਆਂ ਸਾਈਬਰ ਠੱਗ ਆਪਣੀਆਂ ਸਰਾਵਾਂ ਦੱਸ ਕੇ ਠੱਗੀ ਦਾ ਮਾਰਦੇ ਹਨ, ਉਹ ਅਸੀਂ ਰਿਕੁਐਸਟ ਜਿਹੜੀ ਪਾਉਂਦੇ ਹਾਂ, ਉਹ ਤਕਰੀਬਨ 24 ਘੰਟੇ ਲੱਗ ਜਾਂਦੇ ਉਹਨੂੰ ਬੰਦ ਹੋਣ।
ਜਿਹੜੀ ਸ਼੍ਰੋਮਣੀ ਕਮੇਟੀ ਦੀ ਐਕਚੁਅਲ ਵੈਬਸਾਈਟ ਹੈ, ਇੱਕ ਵਾਰੀ ਉਹਦਾ ਐਡਰੈਸ ਤੇ ਜੇ ਕੋਈ ਕੰਟੈਕਟ ਨੰਬਰ ਹੈ, ਉਹ ਵੀ ਦੱਸ ਦਿਓ।
www.sarai.com, sgpcsarai.com, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਮਾਣਿਤ ਜਿਹੜੀ ਵੈਬਸਾਈਟ ਆ, ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਉਸੇ ਤੇ ਜਾ ਕੇ ਹੀ ਜਿਹੜੀ ਆ ਉਹ ਬੁਕਿੰਗ ਕੀਤੀ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਸੇ ਵੀ ਕਿਸਮ ਦਾ ਕੋਈ QR code ਨਹੀਂ ਦਿੱਤਾ ਜਾਂਦਾ। ਬਕਾਇਦਾ ਜਿਹੜੀ ਸੰਗਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ 'ਚ ਪੈਸੇ ਪਾਉਂਦੀ ਆ, ਉਹਨੂੰ ਬਕਾਇਦਾ ਉਹਦੀ ਰਿਸਿਪਟ, ਉਹਦੇ ਬਕਾਇਦਾ ਉਹਨੂੰ ਪ੍ਰੋਪਰ ਜਿਹੜਾ ਡਾਕੂਮੈਂਟ ਪ੍ਰੋਵਾਈਡ ਕੀਤੇ ਜਾਂਦੇ ਹਨ।
ਕਿੰਨੇ ਦਿਨ ਪਹਿਲਾਂ ਕੋਈ ਸ਼ਰਧਾਲੂ ਆਪਣਾ ਕਮਰਾ